ਜਿੱਥੇ ਬੀਤੇ ਕੱਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਸੁਣਾਇਆ। ਇਸ ਫੈਸਲੇ ਤੋਂ ਬਾਅਦ ਸਰਕਾਰੀ ਵਕੀਲ ਦੇ ਵੱਲੋਂ ਕਿਸਾਨਾਂ ਨੂੰ ਵੱਡੀ ਖੁਸ਼ੀ ਦੀ ਖਬਰ ਸੁਣਾ ਦਿੱਤੀ ਹੈ। ਕਹਿ ਦਿੱਤਾ ਕਿ ਕਿਸੇ ਦੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ ਜਾਵੇਗੀ, ਜਬਰੀ ਵਸੂਲਣ ਜਿਹੜੀ ਜ਼ਮੀਨ ਆ ਉਹ ਜਬਰੀ ਨਹੀਂ ਵਸੂਲੀ ਜਾਵੇਗੀ, ਕਿਸੇ ਦੇ ਨਾਲ ਧੱਕਾ ਨਹੀਂ ਕੀਤਾ ਜਾਵੇਗਾ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਸੀ। ਜਦੋਂ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਲਾਮ ਲਸ਼ਕਰ ਲੈ ਕੇ ਪਹੁੰਚ ਜਾਂਦਾ ਤਾਂ ਉੱਥੇ ਕਿਸਾਨ ਵੀ ਇਕੱਠੇ ਹੋ ਜਾਂਦੇ ਨੇ ਝੰਡੇ ਤੇ ਡੰਡੇ ਲੈ ਕੇ। ਫਿਰ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਖਿੱਚ ਧੂਹ ਹੁੰਦੀ ਆ, ਕਾਫੀ ਗਰਮੋ ਗਰਮੀ ਦਾ ਮਾਹੌਲ ਹੋ ਜਾਂਦਾ। ਤਾਂ ਉਹ ਮਾਹੌਲ ਹਰ ਦਿਨ ਦੇਖਣ ਨੂੰ ਮਿਲਿਆ, ਭਾਵੇਂ ਉਹ ਮਾਹੌਲ ਗੁਰਦਾਸਪੁਰ ਦੇ ਵਿੱਚ ਕਈ ਪਿੰਡਾਂ ਦਾ ਹੋਵੇ ਜਾਂ ਫਿਰ ਪਟਿਆਲਾ ਦੇ ਜਾਖਲਾ ਪਿੰਡ ਦਾ ਹੋਵੇ ਜਾਂ ਫਿਰ ਮੋਗਾ ਜਾਂ ਬਠਿੰਡੇ ਦੇ ਕਈ ਪਿੰਡਾਂ ਦਾ ਹੋਵੇ, ਤਾਂ ਹਰ ਦਿਨ ਸਥਿਤੀ ਅਜਿਹੀ ਹੀ ਬਣਦੀ ਸੀ, ਮਾਹੌਲ ਤਣਾਅਪੂਰਨ ਹੋ ਜਾਂਦਾ ਸੀ। ਪਰ ਹੁਣ ਸਰਕਾਰੀ ਵਕੀਲ ਦੇ ਵੱਲੋਂ ਕਿਸਾਨਾਂ ਨੂੰ ਭਰੋਸਾ ਦੇ ਦਿੱਤਾ। ਕੀ ਕੁਝ ਕਹਿ ਰਹੇ ਨੇ ਐਡਵੋਕੇਟ ਜਨਰਲ, ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
ਕੋਰਟ ਦੇ ਵਿੱਚ ਜੋ ਬਹਿਸ ਹੋਈ, ਉਸ ਬਹਿਸ ਦੇ ਦੌਰਾਨ ਪੰਜਾਬ ਸਰਕਾਰ ਨੇ, ਏਜੀ ਆਫਿਸ ਦੀ ਟੀਮ ਨੇ, ਏਜੀ ਸਾਹਿਬ ਨੇ ਪੁਰਜ਼ੋਰ ਜੋ ਹੈ ਸਰਕਾਰ ਦਾ ਪੱਖ ਰੱਖਿਆ ਤੇ ਕੋਰਟ ਨੂੰ ਜਾਣੂ ਕਰਾਇਆ ਕਿ ਇਹ Land Poling ਪਾਲਿਸੀ ਜੋ ਹੈ, ਇਹ ਲੈਂਡ ਐਕੁਜੀਸ਼ਨ ਨਹੀਂ ਹੈ, ਕੋਈ ਕੰਪਲਸਰੀ ਐਕੁਜੀਸ਼ਨ ਨਹੀਂ ਹੈ। ਜੋ ਲੋਕ ਅੱਗੇ ਜਾ ਕੇ ਪੰਜਾਬ ਖਿੱਤੇ ਦਾ, ਉਹਦੀ ਡਿਵੈਲਪਮੈਂਟ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹ ਫ੍ਰੀ ਨੇ ਕਿ ਆ ਕੇ ਲੈਂਡ ਜੋ ਹੈ, ਜਿੰਨਾ 2 ਏਕੜ ਹੈ ਭਾਵੇਂ 4 ਏਕੜ ਹੈ, ਉਹ ਆਪਣਾ ਯੋਗਦਾਨ ਦੇਣ ਤੇ ਉਸ ਬਦਲੇ ਪੰਜਾਬ ਸਰਕਾਰ ਉਹਨਾਂ ਨੂੰ ਲੈਟਰ ਆਫ ਇੰਟੈਂਟ ਕਿਸੇ ਨਾ ਕਿਸੇ ਪਲਾਟ ਦਾ ਦੇਗੀ। ਬਹਿਸ ਹੋਣ ਤੋਂ ਬਾਅਦ ਕੋਰਟ ਨੇ ਜੋ ਹੈ ਫਿਲਹਾਲ ਦੀ ਘੜੀ ਕੁਝ ਇੰਟਰਿਮ ਡਾਇਰੈਕਸ਼ਨਾਂ ਦਿੱਤੀਆਂ ਹੈ ਸਟੇ ਨੂੰ ਲੈ ਕੇ। ਏਜੀ ਆਫਿਸ ਦੀ ਟੀਮ ਬੈਠ ਕੇ ਉਹਦੇ ਉੱਪਰ ਵਿਚਾਰ ਵਟਾਂਦਰਾ ਕਰੇਗੀ ਤੇ ਉਸ ਤੋਂ ਬਾਅਦ ਇੱਕ ਨਿਰਣੇ ਲਏਗੀ, ਡਿਸੀਜਨ ਲਏਗੀ ਕਿ ਵੀ ਅੱਗੇ ਇਸ ਆਰਡਰ ਨੂੰ ਲੈ ਕੇ ਸਰਕਾਰ ਦਾ ਕੀ ਰੁਖ ਹੋਣਾ ਚਾਹੀਦਾ। ਅੱਜ Land Poling ਨੂੰ ਲੈ ਕੇ ਕੋਰਟ ਦੇ ਵਿੱਚ ਜੋ ਬਹਿਸ ਹੋਈ, ਉਸ ਬਹਿਸ ਦੇ ਦੌਰਾਨ ਪੰਜਾਬ ਸਰਕਾਰ ਨੇ ਤੇ ਕੋਰਟ ਨੂੰ ਜਾਣੂ ਕਰਾਇਆ ਕਿ ਇਹ Land Poling ਪਾਲਿਸੀ ਜੋ ਹੈ, ਇਹ ਲੈਂਡ ਐਕੁਜੀਸ਼ਨ ਨਹੀਂ ਹੈ, ਕੋਈ ਕੰਪਲਸਰੀ ਐਕੁਜੀਸ਼ਨ ਨਹੀਂ ਹੈ। ਜੋ ਲੋਕ ਅੱਗੇ ਜਾ ਕੇ ਪੰਜਾਬ ਖਿੱਤੇ ਦਾ, ਉਹਦੀ ਡਿਵੈਲਪਮੈਂਟ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹ ਫ੍ਰੀ ਨੇ ਕਿ ਆ ਕੇ ਲੈਂਡ ਜੋ ਹੈ, ਜਿੰਨਾ 2 ਏਕੜ ਹੈ ਭਾਵੇਂ 4 ਏਕੜ ਹੈ, ਉਹ ਆਪਣਾ ਯੋਗਦਾਨ ਦੇਣ ਤੇ ਉਸ ਬਦਲੇ। ਕੋਰਟ ਦੇ ਵਿੱਚ ਜੋ ਬਹਿਸ ਹੋਈ, ਉਸ ਬਹਿਸ ਦੇ ਦੌਰਾਨ ਪੰਜਾਬ ਸਰਕਾਰ ਨੇ, ਏਜੀ ਆਫਿਸ ਦੀ ਟੀਮ ਨੇ, ਏਜੀ ਸਾਹਿਬ ਨੇ ਪੁਰਜ਼ੋਰ ਜੋ ਹੈ ਸਰਕਾਰ ਦਾ ਪੱਖ ਰੱਖਿਆ ਤੇ ਕੋਰਟ ਨੂੰ ਜਾਣੂ ਕਰਾਇਆ ਕਿ ਇਹ Land Poling ਪਾਲਿਸੀ ਜੋ ਹੈ, ਇਹ ਲੈਂਡ ਐਕੁਜੀਸ਼ਨ ਨਹੀਂ ਹੈ, ਕੋਈ ਕੰਪਲਸਰੀ ਐਕੁਜੀਸ਼ਨ ਨਹੀਂ ਹੈ। ਜੋ ਲੋਕ ਅੱਗੇ ਜਾ ਕੇ ਪੰਜਾਬ ਖਿੱਤੇ ਦਾ, ਉਹਦੀ ਡਿਵੈਲਪਮੈਂਟ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹ ਫ੍ਰੀ ਨੇ ਕਿ ਆ ਕੇ ਲੈਂਡ ਜੋ ਹੈ, ਜਿੰਨਾ 2 ਏਕੜ ਹੈ ਭਾਵੇਂ 4 ਏਕੜ ਹੈ, ਉਹ ਆਪਣਾ ਯੋਗਦਾਨ ਦੇਣ ਤੇ ਉਸ ਬਦਲੇ ਪੰਜਾਬ ਸਰਕਾਰ ਉਹਨਾਂ ਨੂੰ ਲੈਟਰ ਆਫ ਇੰਟੈਂਟ ਕਿਸੇ ਨਾ ਕਿਸੇ ਪਲਾਟ ਦਾ ਦੇਗੀ।
ਬਹਿਸ ਹੋਣ ਤੋਂ ਬਾਅਦ ਕੋਰਟ ਨੇ ਜੋ ਹੈ ਫਿਲਹਾਲ ਦੀ ਘੜੀ ਕੁਝ ਇੰਟਰਿਮ ਡਾਇਰੈਕਸ਼ਨਾਂ ਦਿੱਤੀਆਂ ਹੈ ਸਟੇ ਨੂੰ ਲੈ ਕੇ। ਏਜੀ ਆਫਿਸ ਦੀ ਟੀਮ ਬੈਠ ਕੇ ਉਹਦੇ ਉੱਪਰ ਵਿਚਾਰ ਵਟਾਂਦਰਾ ਕਰੇਗੀ ਤੇ ਉਸ ਤੋਂ ਬਾਅਦ ਇੱਕ ਨਿਰਣੇ ਲਏਗੀ, ਡਿਸੀਜਨ ਲਏਗੀ ਕਿ ਵੀ ਅੱਗੇ ਇਸ ਆਰਡਰ ਨੂੰ ਲੈ ਕੇ ਸਰਕਾਰ ਦਾ ਕੀ ਰੁਖ ਹੋਣਾ ਚਾਹੀਦਾ। ਅੱਜ Land Poling ਨੂੰ ਲੈ ਕੇ ਕੋਰਟ ਦੇ ਵਿੱਚ ਜੋ ਬਹਿਸ ਹੋਈ, ਉਸ ਬਹਿਸ ਦੇ ਦੌਰਾਨ ਪੰਜਾਬ ਸਰਕਾਰ ਨੇ ਤੇ ਕੋਰਟ ਨੂੰ ਜਾਣੂ ਕਰਾਇਆ ਕਿ ਇਹ Land Poling ਪਾਲਿਸੀ ਜੋ ਹੈ, ਇਹ ਲੈਂਡ ਐਕੁਜੀਸ਼ਨ ਨਹੀਂ ਹੈ, ਕੋਈ ਕੰਪਲਸਰੀ ਐਕੁਜੀਸ਼ਨ ਨਹੀਂ ਹੈ। ਜੋ ਲੋਕ ਅੱਗੇ ਜਾ ਕੇ ਪੰਜਾਬ ਖਿੱਤੇ ਦਾ, ਉਹਦੀ ਡਿਵੈਲਪਮੈਂਟ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹ ਫ੍ਰੀ ਨੇ ਕਿ ਆ ਕੇ ਲੈਂਡ ਜੋ ਹੈ, ਜਿੰਨਾ 2 ਏਕੜ ਹੈ ਭਾਵੇਂ 4 ਏਕੜ ਹੈ, ਉਹ ਆਪਣਾ ਯੋਗਦਾਨ ਦੇਣ ਤੇ ਉਸ ਬਦਲੇ ਪੰਜਾਬ ਸਰਕਾਰ ਉਹਨਾਂ ਨੂੰ ਲੈਟਰ ਆਫ ਇੰਟੈਂਟ।
ਤੁਸੀਂ ਸੁਣਿਆ, ਸਰਕਾਰੀ ਵਕੀਲ ਦੇ ਵੱਲੋਂ ਕਿਸਾਨਾਂ ਨੂੰ ਭਰੋਸਾ ਦਿੱਤਾ ਗਿਆ, ਜਿਸ ਤੋਂ ਬਾਅਦ ਕਿਸਾਨ ਥੋੜੇ ਸੰਤੁਸ਼ਟ ਜ਼ਰੂਰ ਹੋਏ ਹੋਣਗੇ। ਪਰ ਕਿਸਾਨ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਉਦੋਂ ਤੱਕ ਪੂਰੀ ਤਰ੍ਹਾਂ ਖੁਸ਼ ਨਹੀਂ ਹੁੰਦੇ ਜਦੋਂ ਤੱਕ ਇਸ Land Poling ਪਾਲਿਸੀ ਨੂੰ ਰੱਦ ਨਹੀਂ ਕੀਤਾ ਜਾਂਦਾ। ਦਰਅਸਲ ਇਹ ਪਾਲਿਸੀ ਕਹਿੰਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੇ ਲਈ ਬਣਾਈ ਜਾ ਰਹੀ ਆ। ਅਸੀਂ ਆਪਣੀ ਜ਼ਮੀਨਾਂ ਨਹੀਂ ਖੋਹਣ ਦੇਵਾਂਗੇ, ਅਸੀਂ ਆਪਣੀ ਜ਼ਮੀਨਾਂ ਦੇ ਵਿੱਚ ਪੈਰ ਨਹੀਂ ਪਾਣ ਦੇਵਾਂਗੇ। ਧੱਕੇ ਨਾਲ ਜਿਹੜੀ ਸਰਕਾਰ ਪ੍ਰਸ਼ਾਸਨ ਜ਼ਮੀਨਾਂ ਖੋਹਣ ਦੀ ਜੇਕਰ ਕੋਸ਼ਿਸ਼ ਕਰੇਗੀ, ਫਿਰ ਉਸ ਦਾ ਅੰਜਾਮ ਜੋ ਹੁੰਦਾ, ਫਿਰ ਸਰਕਾਰ ਤੇ ਪ੍ਰਸ਼ਾਸਨ ਭੁਗਤਣ ਦੇ ਲਈ।